ਦੀਵਾਲੀ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਅਸੀਂ ਕੇ ਪੰਜਾਬੀਆਂ ਦੇ ਨਾਲ ਜੋ ਵੀ ਵਾਅਦਾ ਕੀਤਾ ਜਾਵੇਗਾ ਉਪਗਾਇਆ ਜਾਵੇਗਾ ਚੈੱਕ ਵੰਡਣ ਨੂੰ ਲੈ ਕੇ ਗੱਲ ਹੋਈ ਸੀ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉਸ ਨੂੰ ਲੈ ਕੇ ਜੋ ਬਣਦਾ ਮਾਪਦੋ ਦਿੱਤਾ ਜਾਵੇਗਾ ਤੇ ਹੁਣ ਉੱਥੇ ਚੈੱਕ ਵੰਡੇ ਜਾ ਰਹੇ ਨੇ ਲੀਡਰਸ਼ਿਪ ਨੂੰ ਸੁਨੇਹਾ ਲਗਾ ਦਿੱਤਾ ਹੈ ਲਾਲਚਿਤ ਭੁੱਲਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਅ ਜਸਨੂ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਹੈ ਤੇ ਉਥੇ ਹੀ ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਰਕਾਰ ਰਕਿਆਈ ਹੈ ਜਿਸ ਤੋਂ ਬਾਅਦ ਉਥੇ ਹੀ ਹੁਣ ਚੈੱਕ ਵੰਡਣ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਲੀਡਰਸ਼ਿਪ ਨੂੰ ਸੁਨੇਹਾ ਲਗਾਇਆ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਕਿਸਾਨ ਫਲਾਦ ਪੀੜਤ ਸਨ ਉਹਨਾਂ ਨੂੰ ਇਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ ਇਹਨਾਂ ਦੱਸਿਆ ਕਿ 14.5 ਕਰੋੜ ਰੁਪਇਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ ਕਿਉਂਕਿ ਸਪੈਸ਼ਲ ਕਰਤਾਰੀ ਚੱਲਦੀ ਪਈ ਆ ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਪਾਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ ਕਿਤੇ 8 8 10 ਦਾ ਫੁੱਟ ਜ਼ਮੀਨ ਪੁੱਟੀ ਵੀ ਗਈ ਆ ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ ਜੀ ਉਹ ਜ਼ਮੀਨ ਨੂੰ ਦੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸਦਨ ਸਿੰਘ ਚੀਮਾ ਸਾਹਿਬ ਸਾਡੇ ਕਪੂਰਥਲੀ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਡਵੋਕੇਟ ਸਾਹਿਬ ਸਾਡੇ ਹਰਜੀਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ ਇਹ ਦੇਖੋ ਇਹ ਆਮ ਲੋਕਾਂ ਦੀ ਸਰਕਾਰ ਆ ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ ਤਾਂ ਹੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ ਹਾੜਾਂ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਦਾ ਕੀਤਾ ਸੀ ਉਹਦੇ ਮੁਤਾਬਕ ਅਜੇ ਦੀਵਾਲੀ ਚ ਰਹਿੰਦੇ ਆ ਚਾਰ ਪੰਜ ਦਿਨ ਅੱਜ 15 ਤਰੀਕ ਆ ਕੱਲ ਅਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਹੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਲਕਸਾਲ ਹੋਇਆ ਮਜ਼ਦੂਰਾਂ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ ਪ੍ਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਖਦੇ ਰਹੇ ਹਾਂ ਚੈੱਕ ਬਣਦੇ ਰਿਹਾ ਕਿਸੇ ਦਾ 70 ਰੁਪਏ ਦਾ ਚੈੱਕ ਬਣ ਜਾਣਾ ਕਾਲੀਦਲ ਕਾਂਗਰਸ ਦੇ ਵੇਲੇ ਕਿ ਵਿਧਾ 90 ਦਾ ਚੈੱਕ ਬਣ ਜਾਣਾ ਕਿਸੇ ਦਾ 125 ਰੁਪਏ ਦਾ ਚੈੱਕ ਬਣ ਜਾਣਾ ਇਹਦੇ 'ਚ ਹਾਸੋਈ ਨਹੀਂ ਹੋਣੀ ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪ੍ਰਾਣੀਆਂ ਸਰਕਾਰਾਂ ਲੋ ਆមਰਦੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਨੇ ਪ੍ਰਤੀ ਏਕੜ 20000 ਮਾਪਜਾਰ ਰੁਪਇਆ ਜਿਹੜਾ ਦਿੱਤਾ ਕਿਸਾਨਾਂ ਨੂੰ ਇਹ ਮੈਂ ਨਹੀਂ ਕਹਿੰਦਾ ਕਿ ਬੜੀ ਵੱਡੀ ਮਦਦ ਹੈ ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ ਇਹਨਾਂ ਨੁਕਸਾਨ ਤੋਂ ਦੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ ਕੋਈ ਵੀ ਬੰਦਾ ਇਹਨਾਂ ਨੁਕਸਾਨ ਨੂੰ ਪੂਰਾ ਕਰ ਸਕਦਾ ਪਰ ਪਹਿਲੀ ਸਰਕਾਰ ਆ ਜਿਨੇ ਪ੍ਰਤੀ ਕਿੱਲਾ ਪ੍ਰਤੀ ਏਕੜ 20000 ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮੈਂ ਸਰਫ ਇੱਕ ਮਹੀਨੇ ਦੇ ਵਿੱਚ ਵਿੱਚ ਮਾਪਦਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪਾਟਾ ਨਹੀਂ ਕਿ ਆਪਾਂ ਵੰਦੇ ਰਹੇ ਆ ਜਿਹੜੇ ਪਿੰਡਾਂ ਦੇ ਆ ਗੋਣੇ ਕਾਲੀਦਲ ਕਾਂਗਰਸੀ ਸਰਕਾਰ 'ਚ ਆ ਗੂੜੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋਣੇ ਬਹਿ ਜਾਣਾ ਉਹ ਜਿਹਦਾ ਜਿਹਦਾ ਆ ਗੂਣੇ ਨਾਲ ਖਾਈ ਜਾਣਾ ਤੇ ਜਿਹਦੇ ਨਾਲ ਲੈਂਡ ਰਿਫੈਕਟ ਹੋ ਜਾਣਾ ਜਿਹਦਾ ਨੁਕਸਾਨ ਆਣਾ ਉਹਨੂੰ ਕੋਈ ਪੈਸੇ ਨਹੀਂ ਦੇਣੇ ਰਹਿ ਜਾਣਾ ਜਿਹਦਾ ਕੋਈ ਨੁਕਸਾਨ ਆਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗਲਾ ਪਾਤਰੀ ਉਹਨੇ ਰਹਿ ਜਾਣਾ ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਦੇ ਲਈ ਢੱਲਿਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ ਜਿਹੜੇ ਕਿਸਾਨ ਦਾ ਮਜ਼ਦੂਰ ਦਾ ਸਾਡੇ ਐਸ.ਪੀ. ਭਰਾ ਦਾ ਜਰਨਲ ਦਾ ਕਿਹੜਾ ਵੀ ਨੁਕਸਾਨ ਹੋਇਆ ਇੱਕ ਇੱਕ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਿਆ ਜਿਨ੍ਹਾਂ ਦੇ ਘਰ ਢੱਠੇ ਆ ਉਹਨਾਂ ਦੇ ਘਰ ਪੈਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਪਜਾਵਾਂਗੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਇੱਕੜ ਦਾ ਜਿਹੜਾ ਕਣਕ ਦਾ ਬੀਜ ਆ ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਨੂੰ ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ ਲੋਕਾਂ ਲਈ ਕੰਮ ਕਰ ਰਹੀ ਆ ਜੇ ਪਹਿਲੀ ਵਾਰ ਇਹ ਨੁਕਸਾਨ ਹੁੰਦਾ ਹੀ ਨਾ ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ ਇੱਕ ਇੱਕ ਕਨਾਲ ਦਾ ਜੋ ਮਾਪਜਾ ਬੰਦਾ ਇਹਨਾਂ ਦੇ ਖਾਤੇ ਚ ਪਊਗਾ ਏਕੜ ਦਾ ਕੀ ਸ਼ਾਇਦ ਬਣੂਗਾ ਨਹੀਂ ਚੱਕਰ ਇਹ ਆ ਜੀ ਵੇਖੋ ਜੇ ਕਿਸ ਦੇ ਨਾਮ ਵੱਧ ਜ਼ਮੀਨ ਆ ਉਹ ਆਪਦੇ ਬੱਚੇ ਦੇ ਨਾਮ ਹਲਫੀਆ ਬਿਆਨ ਮਰਾ ਸਕਦਾ ਵੀ ਮੇਰਾ ਬੱਚਾ ਠੇਕੇ ਦੇ ਜ਼ਮੀਨ ਹੋਊਗਾ ਮੇਰਾ ਭਰਾ ਤੇ ਕਿ ਕਿ ਜਮੀਨ ਵਾਉਂਗਾ ਉਹ ਇਹ ਕ੍ਰਾਈਟੇਰੀਆ ਵੀ ਇੱਕ ਬੰਦੇ ਦੇ ਨਾਲ 5 ਏਕੜ ਦਾ ਪੈਣਾ ਪਰ ਇਹ ਕੰਪਲਸਰੀ ਨਹੀਂਗਾ ਵੀ 5 ਏਕੜ ਦਾ ਹੀ ਪੈਣਾ ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ ਉਹਦੇ ਬੱਚਿਆਂ ਨਾਲ ਵੀ ਬੰਨ ਸਕਦਾ ਦੂਜੇ ਦੋ ਬੱਚਿਆਂ ਨੂੰ 5-5 ਕਿੱਕਰ ਦਾ ਪੈ ਜੂਗਾ ਇਹ ਦੇਖੋ ਨੁਕਸਾਨ ਤੇ ਆ ਨਾ ਜਿਹਦਾ ਨੁਕਸਾਨ ਹੋਇਆ ਉਹਨੂੰ ਮਾੜਿਆ ਮਿਲਣਾ ਚਾਹੀਦਾ ਮਿਲੂਗਾ ਜੀ ਕਿਸੇ ਵੀ ਕੋਈ ਇੱਕ ਕਨਾਲ ਜਗ੍ਹਾ ਨਹੀਂ ਛੁੱਟੂਗੀ ਭਾਵੇਂ ਕਿਹਦਾ 15 ਕਿੱਲੇ ਨੁਕਸਾਨ ਹੋਇਆ ਭਾਵੇਂ ਕਿਹਦਾ 20 ਕਿੱਲੇ ਆਉਣ ਇਥੇ ਇੱਕ ਸਰਦਾਰ ਵੀ ਆਏ ਸਨ ਉਹਨਾਂ ਦੇ ਇੱਕ ਪਤੀ ਜੀ ਦਾ ਚੈੱਕ ਬਣਿਆ ਇੱਕ ਉਹਨਾਂ ਦੇ ਭਰਾਣਾ ਬਣਿਆ ਇੱਕ ਉਹਨਾਂ ਦੇ ਨਾਮ ਬਣਿਆ ਉਹਨਾਂ ਦੇ ਸਾਡਾ مشترਕਾ ਖਾਤਾ ਸੀ ਤੇ ਸਾਡੇ ਤਿੰਨਾਂ ਦਾ ਚੈੱਕ ਬਣੇ ਆ ਆਡਰ ਚੈੱਕ ਬਣੇ ਆ ਵੀ ਇਹ ਨਹੀਂ ਵੀ ਇੱਕ ਪਰਿਵਾਰ ਚ ਜੇ ਜ਼ਮੀਨ ਜਾਦੀ ਆ ਤੇ ਉਹ ਇੱਕੋ ਪੰਨਾ ਕਿਲਾ ਦਾ ਬੰਨਾ ਉਹ ਉਹਦਾ ਉਹ ਦੇ ਸਕਦੇ ਆ ਆਪਦਾ ਆਪ ਦੇ ਪਰਿਵਾਰ ਚ ਐਫੀਡਵਿਟ ਦੇ ਸਕਦੇ ਵੀ ਮੇਰਾ ਪਤੀ ਆ ਜਾਂ ਮੇਰਾ ਭਰਾ ਨੁਕਸਾਨ ਹੋਇਆ ਹੋਣਾ ਚਾਹੀਦਾ ਜਿਹੜਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਿਆ ਦੇ ਖਾਤੇ ਚ